ਹਾਸਿਆਂ ਦਾ ਹੱਲਾ ਪਾਉਣ ਵਾਲਾ ਜਸਵਿੰਦਰ ਭੱਲਾ ਸਾਨੂੰ ਛੱਡ ਗਿਆ ਇਕੱਲਾ। ਮਤਲਬ ਘਾਟਾ ਪੂਰਾ ਹੋ ਹੀ ਨਹੀਂ ਸਕਦਾ। ਜੋ ਉਹਨਾਂ ਦਾ ਰਾਈਮ ਵੇ ਸੀਗਾ, ਉਹ ਪੂਰਾ ਕਰ ਹੀ ਨਹੀਂ ਸਕਦਾ ਕੋਈ। ਤਿੰਨਾਂ ਨੂੰ ਪੁੱਛ ਲਓ, ਨਾਮ ਲੈਣ ਦੀ ਲੋੜ ਨਹੀਂ, ਕਾਲਾ ਕੋਟ ਐਵੇਂ ਨਹੀਂ ਪਾਇਆ। ਇਹ ਸਾਰੀ ਦੁਨੀਆ ਤੱਕ ਹੀ ਰਹਿਣਾ। ਜਿਹਨੇ ਕਾਲਾ ਕੋਟ ਪਾਇਆ ਹੋਇਆ, ਉਹਨੂੰ ਪਤਾ ਵੀ ਜਸਵਿੰਦਰ ਭੱਲਾ ਜੀ ਇੱਕ ਛਵੀ ਬਣਾ ਗਏ ਨੇ। ਵੈਦ ਦੀ ਬੂਟੀ ਕੁੱਟੀ, ਜਦ ਹਲਕ ਵਿੱਚ ਸੁੱਟੀ, ਜਾਂ ਬੰਦੇ ਦੀਆਂ ਪਾਉ ਬਾਰਾਂ ਜਾਂ ਬੰਦੇ ਦੀ ਪੱਕੀ ਛੁੱਟੀ। ਜੇ ਹੁਣ ਵੀ ਨਾ ਕੀਤਾ ਰਾਜ, ਫਿਰ ਟੱਟੂ ਦੇ ਧਰਮਰਾਜ। ਉਹਨਾਂ ਦਾ ਸਟਾਈਲ ਸੀ। ਸਰ, ਮੈਂ ਦੋ ਹਜ਼ਾਰ ਪੰਜ ਤੋਂ ਸਰ ਨਾਲ ਜੁੜਿਆ, ਜਦੋਂ ਕੀਤਾ ਸੀ ਜੜ ਤੇ ਕੋਕੇ, ਕਰਤੀਆਂ ਕਸਰਾਂ, ਕਰਤਾ ਕੁੰਡਾ, ਮਿੱਠੇ ਪੋਚੇ, ਫਿਰ ਭੱਲਾ ਸਾਹਿਬ ਦੇ ਕੁਛ ਤਕੀਆ ਕਲਾਮ, ਜੋ ਆਂਡੇ ਮੁੱਗੇ ਤੇ ਕੁੜਕੁੜ ਨੋਟ, ਮੈਂ ਤਾਂ ਭੰਨ ਨੂੰ ਬੁੱਲਣਾ ਅਖਰੋਟ, ਸਹੇਲੀ ਤੇ ਵੇਲੀ ਸੌਖੇ ਨੇ ਮੜਦੇ। ਮਤਲਬ ਉਹਨਾਂ ਦੀ ਗੱਲ ਨਾ ਫੁਰਦੀ ਬਹੁਤ ਸੀ ਉਹਨਾਂ ਨੂੰ ਗੱਲ, ਉਹਨਾਂ ਦਾ ਬੋਲਣ ਦਾ ਸਟਾਈਲ, ਉਹਨਾਂ ਦਾ ਥਰੋ ਬਹੁਤ ਅੱਛਾ ਸੀਗਾ। ਮਤਲਬ ਜਦੋਂ ਡਾਇਲੌਗ ਬੋਲਦੇ ਸੀ ਤੇ ਅਗਲੇ ਦੇ ਪੈਰ ਕੱਢ ਦਿੰਦੇ ਸੀਗੇ। ਔਰ ਜਿਵੇਂ ਉਸ ਕਹਿੰਦੇ ਵੀ ਹਾਸਿਆਂ ਦਾ ਹੱਲਾ ਪਾਉਣ ਵਾਲਾ ਜਸਵਿੰਦਰ ਭੱਲਾ ਸਾਨੂੰ ਛੱਡ ਗਿਆ ਇਕੱਲਾ। ਮਤਲਬ ਘਾਟਾ ਪੂਰਾ ਹੋ ਹੀ ਨਹੀਂ ਸਕਦਾ। ਜੋ ਉਹਨਾਂ ਦਾ ਰਾਈਮ ਵੇ ਸੀਗਾ, ਉਹ ਪੂਰਾ ਕਰ ਹੀ ਨਹੀਂ ਸਕਦਾ ਕੋਈ।
ਪਾਲੀ ਭਾਜੀ, ਕੋਈ ਇਹੋ ਜਿਹਾ ਡਾਇਲੌਗ, ਕੋਈ ਇਹੋ ਜਿਹੀ ਤੁੱਕ ਜਿਹੜੀ ਕਿ ਅ, ਭੱਲਾ ਸਾਹਿਬ ਦੇ ਵੱਲੋਂ ਕੀਤੀ ਗਈ ਤੇ ਨਾ ਕਦੀ ਉਹ ਹੋਈ ਤੇ ਨਾ ਕਦੀ ਅੱਗੇ ਹੋਵੇ?
ਸਰ, ਇਸ ਤਰ੍ਹਾਂ ਸੀ, ਜਿਵੇਂ ਕਹਿੰਦੇ ਨਾ ਬੱਚਾ, ਪਿਤਾ ਤੇ ਦਾਦਾ, ਤਿੰਨਾਂ ਨੂੰ ਪੁੱਛ ਲਓ, ਨਾਮ ਲੈਣ ਦੀ ਲੋੜ ਨਹੀਂ, ਕਾਲਾ ਕੋਟ ਐਵੇਂ ਨਹੀਂ ਪਾਇਆ। ਇਹ ਸਾਰੀ ਦੁਨੀਆ ਤੱਕ ਹੀ ਰਹਿਣਾ। ਜਿਹਨੇ ਕਾਲਾ ਕੋਟ ਪਾਇਆ ਹੋਇਆ, ਉਹਨੂੰ ਪਤਾ ਵੀ ਜਸਵਿੰਦਰ ਭੱਲਾ ਜੀ ਇੱਕ ਛਵੀ ਬਣਾ ਗਏ ਨੇ, ਵਕੀਲ ਤੇ ਬੈਂਕ ਕੱਸ ਗਏ ਨੇ। ਫਿਰ ਉਹਨਾਂ ਦਾ ਜਿਹੜੇ ਵੱਡੀ ਲਾਈਨ, ਜਿੱਦਾਂ ਘੁੱਗੀ ਭਾਜੀ ਹੋ ਗਏ, ਬੀਨੂ ਜੀ ਹੋ ਗਏ, ਕਰਮਜੀਤ ਅਨਮੋਲ ਜੀ ਹੋ ਗਏ, ਮਤਲਬ ਉਹਨਾਂ ਸਾਰਿਆਂ ਦੇ ਉੱਪਰ ਇੱਕ ਉਹਨਾਂ ਦੀ ਛਵੀ ਹੁੰਦੀ ਸੀ, ਚਾਦਰ ਹੁੰਦੀ ਸੀ। ਉਹਨਾਂ ਦਾ ਸਕ੍ਰਿਪਟ ਦਾ ਕੰਮ ਕਰਨਾ, ਜਿੱਦਾਂ ਨੌ ਵਜੇ ਸੈੱਟ ਤੇ ਚਲੇ ਗਏ, ਨੌ ਵਜੇ ਸੈੱਟ ਗਏ, ਜੇ ਬਾਰਾਂ ਵਜੇ ਸੀਨ ਆ ਤਾਂ ਤਿੰਨ ਘੰਟੇ ਸੀਨ ਰੀਰਾਈਟ ਹੀ ਕਰੀ ਜਾਣਾ। ਸੀਨ ਸੇ ਰੀਰਾਈਟ ਕਰਕੇ ਸੀਨ ਨੂੰ ਸੋਧ ਕੇ ਜਦੋਂ ਸੀਨ ਨੂੰ ਕਰਦੇ ਸੀ ਤਾਂ ਵਨ ਟੇਕ ਓਕੇ। ਉਹਨਾਂ ਨੂੰ ਜਸਵਿੰਦਰ ਭੱਲਾ ਕਹਿੰਦੇ ਸੀ।
ਕਿਸ ਤਰ੍ਹਾਂ ਦਾ ਘਾਟਾ ਮੰਨਦੇ ਹੋ ਅ, ਫਿਲਮ ਇੰਡਸਟਰੀ ਨੂੰ, ਪੰਜਾਬੀ ਫਿਲਮ ਇੰਡਸਟਰੀ?
ਸਰ, ਘਾਟਾ ਤਾਂ ਇਸ ਤਰ੍ਹਾਂ ਸਰ, ਦੋ ਹਜ਼ਾਰ ਪੰਜ ਤੋਂ ਮਤਲਬ ਉਹਨਾਂ ਦੀ ਛਣਕਾਟੇ ਫਿਲਮ ਕਰ ਲੋਕ ਦੇਖ ਕੇ ਨਾ ਬਾਅਦ ਚ ਫੋਨ ਛਣਕਾਟੇ ਵਾਸਤੇ ਲਾਉਂਦੇ ਸੀ ਵੀ ਸਾਡੇ ਤੁਸੀਂ ਛਣਕਾਟਾ ਕਰਦੇ ਸੀ, ਹਾਸੇ ਲਾਉਣੇ, ਝੜੀਆਂ ਨੇ, ਕੁਝ ਮਿੱਠੀਆਂ ਨੇ, ਕੁਝ ਘੜੀਆਂ ਨੇ, ਕੁਝ ਇੱਧਰ ਉੱਧਰ ਫੜੀਆਂ ਨੇ, ਕੁਝ ਗੱਲਾਂ ਤੇਰੀ ਸਰਕਾਰ ਦੀਆਂ, ਕੁਝ ਅੰਦਰ ਦੀਆਂ, ਕੁਝ ਬਾਹਰ ਦੀਆਂ। ਫਿਰ ਨੀਲੂ ਕਹਿੰਦੀ ਹੱਸਣ ਵਾਲੇ ਥੋੜੇ ਆ ਪਰ ਬਹੁਤੇ ਥੋਤੋਂ ਸੜਨੇ ਆ, ਸੋ ਸੋਚ ਸਮਝ ਕੇ ਪੈਣਾ ਗੱਲ ਪੰਗਾ ਨੂੰ ਪੈਣੇ ਹਰਜਾਨੇ ਭਰਨੇ ਆ, ਜਦ ਉਖਲੀ ਵਿਸਰ ਦੇ ਦਿੱਤਾ ਫਿਰ ਮੂਹਲਿਆਂ ਤੋਂ ਕੀ ਡਰਨੇ ਆ, ਚਤਰੇ ਵਿੱਚ ਛਣਕਾਟੇ ਤੇ ਗਿਣ ਗਿਣ ਕੋਕੇ ਜੜਨੇ ਆ। ਉਹ ਕੋਕਾ ਜੜਨ ਲੱਗੇ ਨਹੀਂ, ਫਿਰ ਦੇਖਦੇ ਸੀ ਵੀ ਸਰਕਾਰ ਆ, ਵਪਾਰ ਆ ਕਿ ਸੱਭਿਆਚਾਰ ਆ।
ਕਿੰਨੇ ਸਾਲ ਲਗਾਤਾਰ ਛਣਕਾਟੇ ਦਾ ਜੋ ਸਫ਼ਰ ਸੀ, ਉਹ ਤੁਹਾਡੇ ਨਾਲ ਬੀਤੇ ਉਹਨਾਂ ਨੇ?
ਮੇਰੇ ਨਾਲ ਸਰ ਵੀਹ ਸਾਲ। ਮੈਂ ਦੋ ਹਜ਼ਾਰ ਪੰਜ ਤੋਂ ਭੱਲਾ ਸਾਹਿਬ ਕੋਲੇ ਆ ਗਿਆ ਸੀ ਮਾਡਲ ਟਾਊਨ ਐਕਸਟੈਂਸ਼ਨ 'ਚ, ਅੱਜ ਪੱਚੀ ਚੱਲਦਾ। ਤੇ ਉਹਨਾਂ ਦੇ ਫਿਲਮਾਂ ਦੇ ਤਕੀਆ ਕਲਾਮ, ਜੋ ਵੀ ਉਹਨਾਂ ਦੀ ਕੋਈ ਸਕ੍ਰਿਪਟ ਆ, ਜੋ ਮੇਰੇ ਨਾਲ ਸ਼ੇਅਰ ਕਰਦੇ ਵੀ ਪਾਲੀ ਆ ਮੇਰਾ ਗੈਟਅਪ ਆ, ਇਹ ਤੇ ਕੋਈ ਤਕੀਆ ਕਲਾਮ ਕੱਢੋ ਕੋਈ ਵੀ। ਜਿਸ ਤਰ੍ਹਾਂ ਹੁਣ ਉਹਨਾਂ ਦਾ ਨਾਮ ਸੀ ਬੂਟਾ ਵੈਦ, ਫਿਰ ਉਹ ਲਿਖਿਆ ਬੂਟੇ ਵੈਦ ਦੀ ਬੂਟੀ ਕੁੱਟੀ, ਜਦ ਹਲਕ ਵਿੱਚ ਸੁੱਟੀ, ਜਾਂ ਬੰਦੇ ਦੀਆਂ ਪਾਉ ਬਾਰਾਂ ਜਾਂ ਬੰਦੇ ਦੀ ਪੱਕੀ ਛੁੱਟੀ। ਇੱਕ ਫਿਲਮ 'ਚ ਉਹਨਾਂ ਦਾ ਗਿੱਪੀ ਜੀ ਨਾਲ ਭਾਜੀ ਨਾਲ ਸੀਗਾ, ਉਹਦਾ ਸੀਨ ਸੀਗਾ ਧਰਮਰਾਜ ਵੀ, ਕਹਿੰਦੇ ਮੈਨੂੰ ਕਹਿੰਦੇ ਇਸ ਤਰ੍ਹਾਂ ਦਾ ਕਰੈਕਟਰ ਵੀ ਧਰਮਰਾਜ ਵੀ ਧੱਕਾ ਕਰਦਾ ਕੋਈ ਇਦਾਂ ਦਾ ਕਰੈਕਟਰ। ਮੈਂ ਸਿੱਧਾ ਹੀ ਲਿਖੋ ਜੀ, ਸਿੱਧਾ ਸਿੰਪਲ ਡਾਇਲੌਗ ਪਿਆ। ਕਹਿੰਦਾ ਜੀ ਹੁਣ ਵੀ ਨਾ ਕੀਤਾ ਰਾਜ, ਫਿਰ ਟੱਟੂ ਦੇ ਧਰਮਰਾਜ। ਉਹਨਾਂ ਦਾ ਸਟਾਈਲ ਸੀ ਤੇ ਸਟਾਈਲ ਉਹਨਾਂ ਦਾ ਬਹੁਤ ਅੱਛਾ, ਲੋਕ ਲਾਈਕ ਕਰਦੇ ਸੀ। ਜੋ ਜਸਵਿੰਦਰ ਭੱਲਾ ਜੀ ਦੀ ਫਿਲਮ 'ਚ ਐਂਟਰੀ ਹੁੰਦੀ ਸੀ ਨਾ, ਫਿਰ ਫਿਲਮ ਪੀਚ ਤੇ ਜਾਂਦੀ ਸੀ, ਪੇਜ ਤੇ ਜਾਂਦੀ ਸੀ, ਕਲਾਈਮੈਕਸ।
ਕਿਹੜੀ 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 ਫਿਲਮ ਜਿਹੜੀ ਤੁਹਾਡੇ ਵੱਲੋਂ ਉਹਨਾਂ ਦੇ ਨਾਲ ਕੀਤੀ ਗਈ?
ਮੈਂ ਸਰ ਦੇਖੋ, ਮੈਂ ਸ- ਉਹਨਾਂ ਦੇ ਨਾਲ, ਕਿਉਂਕਿ ਅਸੀਂ ਐਕਟਰ ਤਾਂ ਹੈ ਨਹੀਂ, ਅਸੀਂ ਰਾਈਟਰ ਆ, ਪਰ ਉਹਨਾਂ ਦੀ ਹਰ ਸਕ੍ਰਿਪਟ ਦੇ ਨਾਲ ਹਰ ਇੱਕ ਇੱਕ ਇਸ ਐਮ ਆਰ ਨਾਲ ਜੁੜੇ ਹੋਏ ਸੀ ਵੀ ਕਿੱਥੇ ਕਿਹਾ ਜਾ ਸਕਦਾ, ਕੀ ਗੱਲ ਹੋ ਸਕਦੀ ਹੈ। ਜਿੱਦਾਂ ਪਹਿਲਾਂ ਚੱਕ ਦੇ ਫੱਟੇ ਆਈ ਆ, ਆਂਡੇ ਮੋਗੇ ਤੇ ਕੁੜਕੁੜ ਮਲੋਟ, ਮੈਂ ਤਾਂ ਭੰਨ ਦੂੰ ਬੁੱਲ੍ਹਾਂ ਨਾਲ ਅਖਰੋਟ, ਲੱਤਾਂ ਛੋਟੀਆਂ ਤੇ ਪਲਾਂਘ ਵੱਡੀ, ਐਵੇਂ ਨੀ ਬੇਬੇ ਨਾਲ ਰੱਖਾ ਸੁੱਚਾ ਸਿੰਘ ਕੋਚ ਕਬੱਡੀ। ਇਦਾਂ ਦੇ ਡਾਇਲੌਗ ਫਿਲਮਾਂ ਵਿੱਚ ਆਉਂਦੇ ਰਹਿੰਦੇ ਸੀ, ਸਾਨੂੰ ਲੱਗਦਾ ਸੀ ਅਸੀਂ ਵੀ ਉਹਨਾਂ ਦਾ ਹਿੱਸਾ। ਡਾਕਟਰ ਸੁਰਿੰਦਰ ਭੱਲਾ ਇੱਕ ਇੰਸਟੀਚਿਊਟ ਸੀ ਕਾਮੇਡੀ ਦਾ, ਪ੍ਰੋਫੈਸਰ ਨਹੀਂ ਕਹਿ ਸਕਦੇ, ਪ੍ਰੋਫੈਸਰ ਸੁਰਿੰਦਰ ਭੱਲਾ ਸੀਗੇ, ਪਰ ਕੋਈ ਇੰਸਟੀਚਿਊਟ ਸੀ। ਉਹਦੇ ਇੰਸਟੀਚਿਊਟ ਦੇ ਅਸੀਂ ਪੀਅਨ ਵੀ ਨਹੀਂ ਗਏ। ਇੰਨਾ ਉਹਨਾਂ ਨੇ ਕੰਮ ਕੀਤਾ, ਇੰਨਾ ਵਰਕ ਕੀਤਾ, ਮਤਲਬ ਅਸੀਂ ਦੋ ਲਾਈਨਾਂ 'ਚ ਲਿਖ ਕੇ ਭੇਜਦੇ ਹਾਂ ਤਾਂ ਉਹਨੂੰ ਰੀਰਾਈਟ ਕਰਕੇ ਫਿਰ ਆਪਣੇ ਸਟਾਈਲ ਉਹਨਾਂ ਬੋਲਣਾ, ਉਹ ਸਾਨੂੰ ਖੁਸ਼ੀ ਹੁੰਦੀ ਸੀ। ਮਤਲਬ ਮੈਨੂੰ ਸਵੇਰ ਦੇ ਛੇ ਵਜੇ ਇੰਨੇ ਫੋਨ ਆ ਰਹੇ ਨੇ, ਫੋਨ ਮੈਂ ਏਅਰਪੋਰਟ ਮੋਡ ਤੇ ਲਾਤਾ। ਮੈਂ ਮੈਨੂੰ ਪਤਾ ਲੱਗ ਗਿਆ ਵੀ ਸੋਸ਼ਲ ਮੀਡੀਆ ਤੇ ਗੱਲ ਘੁੰਮ ਗਈ ਆ, ਕੁਛ ਲੰਮੇ ਸਮੇਂ ਦੇ ਢਿੱਲੇ ਵੀ ਚੱਲ ਰਹੇ ਸੀਗੇ, ਉਸ ਕਰਕੇ ਫਿਰ ਤੇ ਅੱਜ ਫਿਰ ਬੈਠੇ ਆ, ਮਤਲਬ ਇੱਕ ਮਾਯੂਸ ਜਿਹੇ ਹੋਏ ਬੈਠੇ ਆ ਵੀ ਇੱਕ ਚੀਜ਼ ਸੀਗੀ ਮਤਲਬ ਕਿ ਜਿਹਦੇ ਨਾਲ ਸਾਡੀ, ਅਸੀਂ ਤਾਂ ਹਿੰਦੀ ਫਿਲਮ ਇੰਡਸਟਰੀ ਦੇ ਜਿੱਦਾਂ ਅਮਿਤਾਭ ਬੱਚਨ ਨੇ, ਸਾਡੀ ਪੰਜਾਬੀ ਫਿਲਮ ਅਮਿਤਾਭ ਬੱਚਨ ਸੀਗੇ, ਅਸੀਂ ਉਦੋਂ ਘੱਟ ਕਹਿ ਨਹੀਂ ਸਕਦੇ। ਸ਼ਰਮਾ ਜੀ ਜੁੜੇ ਹੋਏ ਨੇ, ਨੀਲੂ ਜੀ ਜੁੜੇ ਹੋਏ ਨੇ, ਸੁੱਖੀ ਭਾਜੀ ਜੁੜੇ ਹੋਏ ਨੇ, ਪੂਰੀ ਟੀਮ ਆ। ਛਣਕਾਟਾ ਆਪਦੇ ਆਪ 'ਚ ਇੱਕ ਬਹੁਤ ਵੱਡਾ ਬ੍ਰਾਂਡ ਆ। ਇਹਨਾਂ ਦੇ ਫਾਦਰ ਸਾਹਿਬ ਪ੍ਰੋਡਿਊਸਰ ਸੀ ਬਹਾਦਰ ਸਿੰਘ ਭੱਲਾ ਜੀ। ਫਿਰ ਅਸੀਂ ਆਡੀਓ ਬਣਾਉਣੀ, ਫਿਰ ਅਸੀਂ ਵੀਡੀਓ ਕਰਨੀ, ਫਿਰ ਅਸੀਂ ਸ਼ੂਟ ਕਰਨਾ, ਫਿਰ ਉਹਨਾਂ ਨੇ ਸਰ ਨੇ ਬਹਿ ਕੇ ਐਡਿਟ ਕਰਨਾ, ਜਿੱਥੇ ਐਡੀਟਿੰਗ ਹੁੰਦੀ ਆ ਗੱਦਾ ਸਿੱਟਣਾ, ਸਾਰਾ ਕੰਮ ਆਪ ਕਰਨਾ। ਤਿੰਨੇ ਕਰੈਕਟਰ, ਭਾਨੇ ਦਾ ਕਰੈਕਟਰ, ਚਾਚੇ ਚਤਰੇ ਦਾ ਕਰੈਕਟਰ, ਜੇਬੀ ਦਾ ਕਰੈਕਟਰ, ਤਿੰਨੇ ਕਰੈਕਟਰ ਆਪ ਉੱਤੇ ਲੈ ਕੇ ਆਉਣੇ, ਫਿਰ ਕੈਰੀ ਕਰਨੇ। ਸਾਡੇ ਛਣਕਾਟਿਆਂ ਨੂੰ ਮੌਜੂਦਾ ਸੀਐਮ ਵੀ ਸੁਣਦਾ ਸੀ ਆਡੀਓ ਵਿੱਚ ਕੀ ਗੱਲ ਕਹਿ ਗਏ ਉਸ ਉਹ, ਮਤਲਬ ਫਿਰ ਸਾਨੂੰ ਮੈਸੇਜ ਵੀ ਆਉਂਦੇ, ਫੋਨ ਵੀ ਆਉਂਦੇ, ਕੁਛ ਇੱਦਾਂ ਦੀਆਂ ਗੱਲਾਂ ਵੀ ਹੁੰਦੀਆਂ, ਕੁਛ ਤਾਵਾ ਵਿਅੰਗ ਵੀ ਕੱਸਦੇ। ਅਸੀਂ ਇਹ ਨਹੀਂ ਵੀ ਪੋਲੀਟੀਕਲੀ ਵਿਅੰਗ ਕੱਸਦੇ, ਅਸੀਂ ਕਲਾਕਾਰਾਂ ਦੇ ਵੀ ਕੱਸੇ ਆ, ਜੋ ਮੌਕੇ ਦੀ ਚੀਜ਼ ਆ। ਫਿਰ ਅਸੀਂ ਕਹਿ ਦਿੰਦੇ ਹਾਂ ਵੀ ਵੀ ਅਸੀਂ ਨਹੀਂ ਕਿਸੇ ਦੇ, ਸਾਡਾ ਨਹੀਂ ਕੋਈ, ਅਸੀਂ ਤਾਂ ਗੱਲ ਜਨਤਾ ਦੀ ਕਰ ਰਹੇ ਹਾਂ, ਸਰਕਾਰ ਜਿਹਦੀ ਮਰਜ਼ੀ ਹੋਈ। ਇਹ ਭੱਲਾ ਸਾਹਿਬ ਦਾ ਸਟਾਈਲ ਸੀ ਇਹਨਾਂ ਦਾ, ਉਹ ਕਹਿ ਕਹਿ ਕੇ ਫਿਰ ਛਡਾ ਲੈਂਦੇ ਸੀ।
ਜਿਸ ਤਰ੍ਹਾਂ ਕਿ ਅ, ਮੇਹਲ ਮਿੱਤਰ ਹੋਣੀ ਸੀਗੇ, ਉਹਨਾਂ ਦੇ ਵੱਲੋਂ ਵੀ ਪੰਜਾਬੀ ਇੰਡਸਟਰੀ ਦੀ ਵੱਡੀ ਵੱਡੀ ਦੇਣ ਆ ਪੰਜਾਬੀ ਇੰਡਸਟਰੀ ਨੂੰ ਉਹਨਾਂ ਦੀ, ਉਹਨਾਂ ਨੂੰ ਰਿਪਲੇਸ ਕਰਕੇ ਭੱਲਾ ਜੀ ਆਏ, ਤਾਂ ਹੁਣ ਕੀ ਲੱਗਦਾ ਕਿਸ ਨੂੰ ਤੁਸੀਂ ਇੱਕ ਰਿਪਲੇਸਮੈਂਟ, ਹਾਲਾਂਕਿ ਇਹਨਾਂ ਨੂੰ ਭੁੱਲਿਆ ਨਹੀਂ ਜਾ ਸਕਦਾ, ਜਿਸ ਤਰ੍ਹਾਂ ਦਾ ਇਹ ਵਿਅਕਤੀਤਵ ਸੀਗੇ, ਜਿਸ ਤਰ੍ਹਾਂ ਦੀ ਸ਼ਖਸੀਅਤ ਸਨ, ਇਹਨਾਂ ਨੂੰ ਕਦੀ ਭੁੱਲਿਆ ਤਾਂ ਨਹੀਂ ਜਾ ਸਕਦਾ, ਪਰ ਲੱਗਦਾ ਕਿਸੇ ਕਲਾਕਾਰ ਦੇ ਵਿੱਚ ਅਜਿਹੀ ਕੋਈ ਅਣਖ ਦਿਖਦੀ ਹੈ, ਕੋਈ ਅਜਿਹੀ ਕਲਾਕਾਰੀ ਦਿਖਦੀ ਹੈ ਕਿ ਕੋਈ ਭੱਲਾ ਸਾਹਿਬ ਨੂੰ ਰਿਪਲੇਸ ਕਰ ਸਕੇਗਾ?
ਰਿਪਲੇਸ ਸਰ ਨਹੀਂ, ਰਿਪਲੇਸ ਤਾਂ ਇਸ ਤਰ੍ਹਾਂ ਸਰ, ਧਰਮਿੰਦਰ ਆਇਆ, ਸੰਨੀ ਦਿਓਲ ਆਇਆ, ਹਨਾ, ਅਮਿਤਾਭ ਬੱਚਨ ਆਇਆ, ਅਭਿਸ਼ੇਕ ਆਇਆ, ਗੁਰਦਾਸ ਮਾਨ ਆਇਆ, ਫਿਰ ਉਹਨਾਂ ਦਾ ਬੇਟਾ ਆਇਆ, ਭੱਲਾ ਹੀ ਆਇਆ, ਉਹਨਾਂ ਦਾ ਬੇਟਾ ਪੁਖਰਾਜ ਭੱਲਾ ਆਏਗਾ। ਪਰ ਸੋਸ਼ਲ ਮੀਡੀਆ ਤੇ ਪੰਜਾਬ ਦੇ ਵਿੱਚ ਇੰਨਾ ਕੁਝ ਛੁਪਿਆ ਹੋਇਆ, ਕਿਸੇ ਵੇਲੇ ਵੀ ਕੋਈ ਬੰਦਾ ਆਉਣਾ ਚਾਹੀਦਾ, ਆਉਣਾ ਵੀ ਚਾਹੀਦਾ, ਹਨਾ। ਜੇ ਕੋਈ ਇਹਨਾਂ ਦੀ ਕਾਪੀ ਕਰਕੇ ਵੀ ਬਣਦਾ ਤਾਂ ਉਹ 'ਚ ਵੀ ਦਿਸਣਗੇ, ਠੀਕ। ਮਤਲਬ ਇਹਨਾਂ ਨੇ ਸਮਾਂ ਬਹੁਤ ਹੰਢਾਇਆ ਹੋਇਆ, ਇਸ ਕਰਕੇ ਅਸੀਂ ਇਹਨਾਂ ਦਾ ਘਾਟਾ ਤਾਂ ਨਹੀਂ ਪੂਰਾ ਕਰ ਸਕਦੇ ਤੇ ਪਰ ਮਿਸ ਕੀਤਾ ਬਹੁਤ ਵੱਡੀ ਇੰਡਸਟਰੀ ਦੇ ਵਿੱਚ ਆਪਾਂ ਉਹ ਕਰੈਕਟਰ ਨੂੰ, ਜਿਹੜਾ ਕਰੈਕਟਰ ਆਉਣ ਤੇ ਪਤਾ ਲੱਗਦਾ ਸੀ ਫਿਲਮ ਨੇ ਪੇਸ ਫੜ ਲਿਆ। ਹੂੰ
ਬਹੁਤ ਸਾਰੇ ਨਵੇਂ ਕਲਾਕਾਰ ਆ ਚੁੱਕੇ ਨੇ, ਕਿਸ ਕਲਾਕਾਰ ਦੇ ਵਿੱਚ ਉਹਨਾਂ ਦੀ ਤੁਹਾਨੂੰ ਥੋੜੀ ਜਿਹੀ ਝਲਕ ਦਿਖਦੀ?
ਨਹੀਂ, ਕਿਸੇ 'ਚ ਨਹੀਂ ਹਜੇ, ਨਾ ਥੋੜੀ ਨਾ ਬਹੁਤੀ, ਕਿਸੇ 'ਚ ਝਲਕ ਦਿਖ ਨਹੀਂ ਰਹੀ। ਬਾਕੀ ਅੱਗੇ ਸਮਾਂ ਸਮਾਂ ਬਹੁਤ ਬਲਵਾਨ ਹੁੰਦਾ ਜੀ, ਹਨਾ। ਆਉਂਦਾ ਕਦੇ ਸੋਲੋ ਡਿਊਟ ਦੌਰ ਆ ਗਿਆ, ਕਦੇ ਡਿਊਟ ਦਾ ਦੌਰ ਆ ਗਿਆ, ਕਦੇ ਟੈਲੀ ਫਿਲਮ ਦਾ ਆ ਗਿਆ, ਕਦੇ ਪਿਕਚਰ ਫਿਲਮ ਦਾ ਆ ਗਿਆ, ਹੁਣ ਓ ਟੀ ਟੀ ਦਾ ਦੌਰ ਆ ਗਿਆ, ਹੁਣ ਸਾਰੀ ਦੁਨੀਆ ਮੋਬਾਈਲ ਤੇ ਹੀ ਆ ਗਈ। ਤੇ ਠੀਕ ਹੈ ਸਰ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਬਾਲ ਮੁਕੰਦ ਸ਼ਰਮਾ ਤੇ ਪਾਲੀ ਹੋਣੀ, ਜਿਨ੍ਹਾਂ ਨੇ ਇੱਕ ਲੰਬਾ ਅਰਸਾ ਜੋ ਸੀ ਜਸਵਿੰਦਰ ਭੱਲਾ ਹੋਣਾ ਨਾਲ ਬਿਤਾਇਆ। ਤਾਂ ਉਹਨਾਂ ਦਾ ਕਹਿਣਾ ਕਿ ਇਸ ਜੋ ਘਾਟੇ ਨੂੰ ਹੈ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਕੋਈ ਵੀ ਪੰਜਾਬੀ ਫਿਲਮ ਇੰਡਸਟਰੀ ਦਾ, ਚਾਹੇ ਕਮੇਡੀਅਨ ਦੀ ਗੱਲ ਕਰੀਏ ਜਾਂ ਫਿਰ ਗੱਲ ਕਰੀਏ ਐਕਟਰ ਦੀ, ਤਾਂ ਕੋਈ ਵੀ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ ਤੇ ਫਿਲਮ ਇੰਡਸਟਰੀ ਨੂੰ ਇਹ ਜੋ ਵੱਡਾ ਘਾਟਾ ਮਿਲ ਪਿਆ, ਇਸ ਨੂੰ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਤੁਸੀਂ ਬਣੇ ਰਹੋ jagbani ਟੀਵੀ ਦੇ ਨਾਲ। ਮੈਂ ਨਵਦੀਪ ਸ਼ਰਮਾ, ਕੈਮਰਾ ਪਰਸਨ ਆਕਾਸ਼ ਕੁਮਾਰ ਦੇ ਨਾਲ, ਮੋਹਾਲੀ।